ਅੱਜ ਅਸੀਂ ਆਏ ਸੀ, ਜਿਹੜੀਆਂ ਉਹ ਲ- ਲਗ- ਲਗਭਗ ਤਿੰਨ ਸਾਢੇ ਤਿੰਨ ਮਹੀਨਿਆਂ ਤੋਂ ਸਾਡੇ ਮੋਰਚੇ ਚੱਲ ਰਹੇ ਆ ਉਹਨਾਂ ਫੈ- ਫੈਕਟਰੀਆਂ ਦੇ ਮੂੰਹ- ਜ- ਦਰਾਂ ਦੇ ਮੂਹਰੇ। ਘੁੰਗਰਾਲੀ ਰਾਜਪੂਤਾ ਜਿਹੜੀ ਹੈ ਫੈਕਟਰੀ ਬਣ ਚੁੱਕੀ ਹੈ ਤੇ ਲੱਗ ਰ- ਚੱਲ ਰਹੀ ਹੈ, ਉਹਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਲੰਮੇ ਚਿਰ ਤੋਂ ਲੋਕ ਸੰਤਾਪ ਭੋਗ ਰਹੇ ਆ। ਉਹਦੇ ਮੂਹਰੇ ਵੀ ਧਰਨਾ ਹੁਣ ਅ, ਲਗਭਗ ਡੇਢ ਦੋ ਮਹੀਨੇ ਦੋ ਦੋ ਮਹੀਨੇ ਹੋ ਗਏ ਲੱਗੇ ਹੋਏ ਨੂੰ, ਦੋ ਮਹੀਨੇ ਹੋ ਗਏ। ਪਰ ਪ੍ਰਸ਼ਾਸਨ, ਅਸੀਂ ਇੱਥੇ ਗਿਆਰਾਂ ਤਰੀਕ ਨੂੰ ਵੀ ਪ੍ਰਸ਼ਾਸਨ ਦੇ ਇੱਥੇ ਮੂਹਰੇ ਗਿਆਰਾਂ ਆ ਜਿਹੜੀ ਗਿਆਰਾਂ ਜੂਨ ਨੂੰ ਆ ਗਿਆਰਾਂ ਜੂਨ ਨੂੰ ਵੱਡਾ ਇੱਥੇ ਧਰਨਾ ਲਾਇਆ। ਉਹ ਧਰਨਾ ਲਾ ਕੇ ਅਸੀਂ ਮੰਗ ਕੀਤੀ ਸੀ ਪ੍ਰਸ਼ਾਸਨ ਤੋਂ, ਡੀਸੀ ਮੈਡਮ ਜੀ ਤੋਂ ਵੀ ਸਾਡੇ ਨਾਲ ਮੀਟਿੰਗ ਕਰੋ, ਇਹ ਮਸਲੇ ਦਾ ਹੱਲ ਕਰੋ। ਇਹ ਫੈਕਟਰੀਆਂ ਲੋਕ ਵਿਰੋਧੀ ਆ, ਲੋਕਾਂ ਦੇ ਸਿਹਤ ਨੂੰ ਖਰਾਬ ਕਰਨਗੀਆਂ, ਪਾਣੀ ਵੀ ਪ੍ਰਦੂਸ਼ਿਤ ਕਰਦੀਆਂ, ਹਵਾ ਵੀ ਪ੍ਰਦੂਸ਼ਿਤ ਕਰਨਗੀਆਂ।
ਤੇ ਕੋਈ ਸਿੱਟਾ ਨਿਕਲਿਆ ਜੀ ਕੋਈ?
ਹਾਂ, ਸਿੱਟਾ ਨਿਕਲਿਆ। ਮੈਡਮ ਜੀ ਨੇ ਥੱਲੇ ਕਮੇਟੀਆਂ ਬਣਾ ਕੇ ਰਿਪੋਰਟ ਬਣਾ ਲਈ ਆ, ਲੋਕਾਂ ਦੇ ਵਿਊ ਲੈ ਲਏ ਆ, ਉਹਨਾਂ ਕਮੇਟੀਆਂ ਦੇ ਵਿਊ ਲੈ ਲਏ ਵੀ ਕਿੰਨੀਆਂ ਘਾਤਕ ਹੈ, ਕਿਉਂਕਿ ਜਿਹੜਾ ਪਾਣੀ ਵਰਤਣਾ ਉਹ ਫੈਕਟਰੀ ਦੇ ਅੰਦਰ, ਉਹ ਦੂਸ਼ਿਤ ਹੋ ਕੇ ਧਰਤੀ 'ਚ ਪਾ ਰਹੇ ਆ ਘੁੰਗਰਾਲੀ ਰਾਜਪੂਤਾਂ ਦੇ ਵਿੱਚ, ਜਿੱਥੇ ਪ੍ਰੈਕਟੀਕਲੀ ਚੱਲ ਰਹੀ ਆ। ਦੂਜੀਆਂ ਥਾਵਾਂ ਤੇ ਤਾਂ ਮੁਸ਼ਕਾਬਾਦ, ਭੂਰੜੀ ਖਾੜਾ, ਉਹ ਸਾਰੀ ਅਧੀਨ ਹੈ। ਤੇ ਅਸੀਂ ਉਹਨੂੰ ਪ੍ਰੈਕਟੀਕਲੀ ਦੇ ਉੱਤੇ ਇਹ ਯਾਦ ਦਵਾਇਆ ਮੈਡਮ ਨੂੰ ਵੀ ਆਹ ਹਾਲ ਹੋਣਾ, ਲੋਕ ਬਿਮਾਰ ਹੋਣਗੇ, ਕੈਂਸਰ ਦੀਆਂ ਬਿਮਾਰੀਆਂ, ਚਮੜੀ ਦੀਆਂ ਬਿਮਾਰੀਆਂ, ਮਿਹਦੇ ਦੀਆਂ, ਵੀਹ ਤਰ੍ਹਾਂ ਦੀਆਂ ਬਿਮਾਰੀਆਂ ਦੇ ਸ਼ਿਕਾਰ ਆ ਲੋਕ, ਵੀ ਇਸ ਤਰ੍ਹਾਂ ਸਾਰਾ ਵਾਤਾਵਰਨ ਪ੍ਰਦੂਸ਼ਿਤ ਹੋਊਗਾ। ਅਸੀਂ ਇਹ ਨਹੀਂ ਲੱਗਣ ਦੇਵਾਂਗੇ, ਹਰਗਿਜ਼ ਨਹੀਂ ਲੱਗਣ ਦੇਵਾਂਗੇ।
ਜਿਹੜੀ ਚਾਂਦੀ ਦੀ ਜੁੱਤੀ ਉਹ ਚੱਲਦੀ ਹੈ, ਕਿਤੋਂ ਵੀ ਐਨਓਸੀ ਹਾਸਲ ਕੀਤਾ ਜਾ ਸਕਦਾ, ਕਿਉਂਕਿ ਅਰਬਾਂਪਤੀ ਕਰੋੜਾਂਪਤੀ ਹੈ ਜਿਹੜੇ ਫੈਕਟਰੀਆਂ ਦੇ ਮਾਲਕ ਨੇ। ਇਹਨਾਂ ਨੇ ਸੱਤਰ ਪਰਸੈਂਟ ਸਬਸਿਡੀ ਲਈ ਹੈ ਸਰਕਾਰ ਤੋਂ ਇਹ ਫੈਕਟਰੀਆਂ ਲਾਉਣ ਦੇ ਲਈ, ਪਰ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਨੇ ਇਹਨਾਂ ਨੂੰ ਐਨਓਸੀ ਦੇਣ ਲੱਗਿਆਂ ਇਹ ਨਹੀਂ ਵੇਖਿਆ ਕਿ ਇਹ ਵਸੋਂ ਵਾਲੇ ਏਰੀਏ 'ਚ, ਆਬਾਦੀ ਵਾਲੇ ਏਰੀਏ 'ਚ ਲੱਗ ਸਕਦੀ ਹੈ ਕਿ ਨਹੀਂ, ਨੇੜੇ ਕੋਈ ਸਕੂਲ ਤਾਂ ਨਹੀਂ ਹੈ, ਨੇੜੇ ਕੋਈ ਧਾਰਮਿਕ ਸਥਾਨ ਤਾਂ ਨਹੀਂ ਹੈ। ਜੇ ਇਹਨਾਂ ਗੱਲਾਂ ਨੂੰ ਨਹੀਂ ਵੇਖਿਆ ਤਾਂ ਸਾਡੀ ਤਾਲਮੇਲ ਕਮੇਟੀ ਦੀ ਇਹ ਰਾਏ ਬਣੀ ਹੈ ਕਿ ਇਹ ਸਾਰਾ ਕੁਝ ਦੋ ਨੰਬਰ 'ਚ ਹੋਇਆ ਹੈ। ਦੋ ਨੰਬਰ 'ਚ ਪੈਸੇ ਲੈ ਕੇ, ਰਿਸ਼ਵਤਾਂ ਲੈ ਕੇ ਇਹਨਾਂ ਫੈਕਟਰੀ ਮਾਲਕਾਂ ਨੂੰ ਜਿਹੜੀਆਂ ਐਨਓਸੀ ਜਾਰੀ ਕੀਤੀਆਂ ਗਈਆਂ। ਨਾ ਪੰਚਾਇਤ ਤੋਂ ਕੋਈ ਐਨਓਸੀ ਲਈ ਹੈ, ਨਾ ਹੀ ਗ੍ਰਾਮ ਸਭਾ ਤੋਂ ਕੋਈ ਐਨਓਸੀ ਲਈ ਹੈ, ਨਾ ਪਿੰਡ ਦੇ ਲੋਕਾਂ ਨੂੰ ਕੁਝ ਪੁੱਛਿਆ। ਹੁਣ ਜਦੋਂ ਘੁੰਗਰਾਲੀ ਰਾਜਪੂਤਾਂ ਦੇ ਲੋਕ ਇੱਕ ਸੰਤਾਪ ਭੋਗ ਰਹੇ ਹੈ ਢਾਈ ਤਿੰਨ ਸਾਲ ਤੋਂ, ਉਹ ਮੂੰਹ ਬੰਦ ਕਰਕੇ ਰੱਖਦੇ ਆ, ਮੂੰਹ ਢੱਕ ਕੇ ਰੱਖਦੇ ਆ, ਰੋਟੀ ਵੀ ਦਰਵਾਜ਼ੇ ਬੰਦ ਕਰਕੇ ਖਾਂਦੇ ਆ, ਉੱਥੇ ਲੋਕ ਬਿਮਾਰ ਹੋ ਰਹੇ ਆ, ਤੜਫ ਰਹੇ ਆ, ਤਾਂ ਸਾਡੇ ਬਾਕੀ ਥਾਵਾਂ ਤੇ ਲੱਗ ਰਹੀਆਂ ਫੈਕਟਰੀਆਂ ਦੇ ਸੰਬੰਧ 'ਚ ਵੀ ਸਾਡੀ ਇਹ ਰਾਏ ਬਣੀ ਹੈ ਕਿ ਜੇ ਉੱਥੇ ਵੀ ਫੈਕਟਰੀਆਂ ਲੱਗੀਆਂ ਇਹ ਬਾਇਓਗੈਸ ਫੈਕਟਰੀਆਂ, ਤਾਂ ਉੱਥੋਂ ਦੇ ਲੋਕ ਵੀ ਆ ਜਿਹੜਾ ਦੁੱਖ ਭੋਗਣਗੇ। ਅਸੀਂ ਇਹ ਨਰਕ ਨਹੀਂ ਭੋਗਣਾ ਚਾਹੁੰਦੇ, ਅਸੀਂ ਇਸ ਨਰਕ 'ਚ ਨਹੀਂ ਜਾਣਾ ਚਾਹੁੰਦੇ, ਜਿਹਦੇ ਕਰਕੇ ਸਾਡਾ ਇਹ ਫੈਸਲਾ ਹੈ ਤਾਲਮੇਲ ਕਮੇਟੀ ਦਾ ਕਿ ਪੱਕੇ ਤੌਰ ਤੇ ਇਹ ਚਾਰੇ ਥਾਵਾਂ ਤੇ ਲੱਗੀਆਂ ਫੈਕਟਰੀਆਂ ਜਾਂ ਲੱਗ ਰਹੀਆਂ ਫੈਕਟਰੀਆਂ ਅਸੀਂ ਇਹ ਬੰਦ ਕਰਾਵਾਂਗੇ। ਜੇ ਨਹੀਂ ਬੰਦ ਕਰਨਗੇ ਤਾਂ ਅਸੀਂ ਜ਼ਿੰਦਗੀ ਮੌਤ ਦਾ ਸੰਘਰਸ਼ ਆ ਜਿਹੜਾ ਲੜਾਂਗੇ।